ਤਾਂ ਰਾਤ ਪੈ ਰਹੀ ਹੈ, ਇੱਕ ਸਰਕਾਰੀ ਦਫ਼ਤਰ ਰਾਤ ਵੀ ਖੁੱਲ੍ਹਾ ਹੈ ਔਰ ਰਾਤ ਪੈਣ ਜਾ ਰਹੀ ਹੈ, ਛੁੱਟੀ ਦਾ ਦਿਨ ਹੈ ਔਰ ਅੱਜ ਐਤਵਾਰ ਹੈ। ਐਤਵਾਰ ਵੇਲੇ ਸਰਕਾਰੀ ਦਫ਼ਤਰ ਕਿਉਂ ਖੁੱਲ੍ਹਾ ਹੈ ਔਰ ਕਿਉਂ ਖੁੱਲ੍ਹਦਾ ਹੈ? ਕਹਿੰਦੇ ਆ ਕਿ ਇਹ ਅਕਸਰ ਹੀ ਸਰਕਾਰੀ ਮੁਲਾਜ਼ਮ ਰਾਤ ਦੇ ਸਮੇਂ ਇੱਥੇ ਅੰਦਰ ਹੁੰਦੇ ਆ ਔਰ ਇਸ ਦਫ਼ਤਰ ਦੇ ਵਿੱਚ ਚਾਹੇ ਛੁੱਟੀ ਹੈ ਤੁਹਾਡੀ ਐਤਵਾਰ ਦੀ, ਫਿਰ ਵੀ ਇਹ ਦਫ਼ਤਰ ਤੁਹਾਨੂੰ ਖੁੱਲ੍ਹਾ ਮਿਲੇਗਾ ਔਰ ਰਾਤ ਪੈ ਰਹੀ ਹੈ ਤਾਂ ਫਿਰ ਵੀ ਇੱਥੇ ਹੈ, ਕਿਉਂਕਿ ਛੁੱਟੀ ਜ਼ਿਆਦਾਤਰ 5 ਵਜੇ ਹੋ ਜਾਂਦੀ ਹੈ ਔਰ ਵਰਕਿੰਗ ਡੇ ਵਾਲੇ ਦਿਨ ਇਹ ਦਫ਼ਤਰ ਖੁੱਲ੍ਹਦੇ ਆ। ਤਾਂ ਇੱਥੇ ਦੱਸ ਦਈਏ ਕਿ ਰਾਤ ਦੇ ਵੇਲੇ ਲਾਈਟਾਂ ਜਗ ਰਹੀਆਂ ਔਰ ਦਫ਼ਤਰ ਦੇ ਅੰਦਰ ਮੁਲਾਜ਼ਮ ਜ਼ਰੂਰ ਹੋਣਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅੰਦਰ ਆਇਆ ਜਾਵੇ ਔਰ ਆਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਦਈਏ ਕਿ ਇਸ ਦਫ਼ਤਰ ਦੇ ਵਿੱਚ ਤੁਸੀਂ ਮੁਲਾਜ਼ਮ ਬੈਠੇ ਵੇਖ ਸਕਦੇ ਹੋ ਕਿ ਜੋ ਮੁਲਾਜ਼ਮ ਨੇ ਉਹ ਸ਼ਾਮ ਪੈਣ ਜਾ ਰਹੀ ਹੈ ਔਰ ਇਸ ਵੇਲੇ ਡਿਊਟੀ ਦੇ ਉੱਤੇ ਨੇ। ਔਰ ਆਫਿਸ ਕਿਹੜਾ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤੁਸੀਂ ਇਸ ਵੇਲੇ ਪੰਜਾਬ ਦੇ ਵਿੱਚ ਨਹੀਂ ਬੈਠੇ, ਤੁਸੀਂ ਰਾਜਸਥਾਨ ਦੇ ਵਿੱਚ ਨਹੀਂ ਬੈਠੇ, ਤੁਸੀਂ ਚੰਡੀਗੜ੍ਹ 'ਚ ਬੈਠੇ ਹੋ। ਤਾਂ ਚੰਡੀਗੜ੍ਹ 'ਚ ਲੋਕਾਂ ਨੂੰ ਸੁਵਿਧਾਵਾਂ ਦੇਣ ਵਾਸਤੇ ਇਹ ਆਫਿਸ ਐਤਵਾਰ ਵੀ ਖੁੱਲ੍ਹਦਾ ਹੈ। ਐਤਵਾਰ ਵੀ ਲੋਕਾਂ ਦੇ ਉਹ ਕੰਮ ਹੁੰਦੇ ਆ ਜੋ ਵਰਕਿੰਗ ਡੇ ਵਾਲੇ ਦਿਨ ਕਿਸੇ ਮੁਲਾਜ਼ਮ ਦਾ ਕੰਮ ਨਹੀਂ ਹੁੰਦਾ। ਵਰਕਿੰਗ ਡੇ ਵਾਲੇ ਦਿਨ ਬਹੁਤ ਸਾਰੇ ਮੁਲਾਜ਼ਮ ਆਪਣਾ ਕੰਮ ਛੱਡ ਕੇ, ਛੁੱਟੀ ਲੈ ਕੇ ਇੱਥੇ ਨਹੀਂ ਆ ਸਕਦੇ। ਤਾਂ ਇਹ ਵੀ ਅਸੀਂ ਗੱਲਬਾਤ ਕਰਾਂਗੇ ਕਿ ਕਿਹੜਾ ਕਿਹੜਾ ਕੰਮ ਜਿਹੜਾ ਇਸ ਦਫ਼ਤਰ ਵਿੱਚ ਹੁੰਦਾ ਹੈ। ਔਰ ਚੰਡੀਗੜ੍ਹ ਦੀ ਇਹ ਖਾਸੀਅਤ ਹੈ, ਚੰਡੀਗੜ੍ਹ ਇਸੇ ਲਈ ਡਿਵੈਲਪ ਹੈ, ਇਸੇ ਲਈ ਚੰਡੀਗੜ੍ਹ ਦਾ ਨਾਮ ਲਿਆ ਜਾਂਦਾ ਹੈ ਕਿ ਲੋਕਾਂ ਨੂੰ ਸਹੂਲਤਾਂ ਛੁੱਟੀ ਵਾਲੇ ਦਿਨ ਵੀ ਮਿਲਦੀਆਂ ਨੇ। ਦੱਸ ਦਈਏ ਕਿ ਇਸ ਨੂੰ ਸੰਪਰਕ ਦਫ਼ਤਰ ਕਿਹਾ ਜਾਂਦਾ ਹੈ, ਸੰਪਰਕ ਸੈਂਟਰ ਕਿਹਾ ਜਾਂਦਾ ਹੈ। ਤਾਂ ਇਸ ਸੈਂਟਰ ਦੇ ਵਿੱਚ ਕਿਹੜੀ ਕਿਹੜੀ ਸੁਵਿਧਾ ਜਿਹੜੀ ਹੈ ਉਹ ਆਮ ਇੱਥੇ ਜੋ ਵੀ ਲੋਕ ਨੇ, ਨਾਗਰਿਕ ਨੇ, ਜੋ ਚੰਡੀਗੜ੍ਹ ਦੇ ਰਹਿਣ ਵਾਲੇ ਆ, ਉਹਨਾਂ ਨੂੰ ਕਿਹੜੀ ਕਿਹੜੀ ਸੁਵਿਧਾ ਦਿੱਤੀ ਜਾਂਦੀ ਆ, ਉਹਦੇ ਬਾਰੇ ਗੱਲਬਾਤ ਜਿਹੜੀ ਆ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਆ। ਹੁਣ ਤੁਹਾਨੂੰ ਦੱਸ ਦਈਏ ਕਿ ਸੰਡੇ ਵਾਲੇ ਦਿਨ, ਛੁੱਟੀ ਵਾਲੇ ਦਿਨ ਔਰ ਰਾਤ ਦੇ ਸਮੇਂ ਤੱਕ ਆਫਿਸ ਖੁੱਲ੍ਹਾ ਹੈ। ਹਾਂਜੀ ਸਰ, ਜੈ ਹਿੰਦ।
ਜੈ ਹਿੰਦ ਸਰ।
ਸਰ, ਇੱਥੇ ਕਿਹੜਾ ਕਿਹੜਾ ਕੰਮ ਹੁੰਦਾ ਇਸ ਆਫਿਸ ਵਿੱਚ?
ਇੱਥੇ ਕਈ ਸਰਵਿਸ ਹੈ, ਬਿਜਲੀ ਪਾਣੀ ਦੇ ਬਿੱਲ, ਟੈਲੀਫੋਨ ਬਿੱਲ, ਆਧਾਰ ਸਰਵਿਸ ਹੈਗੀ, ਪ੍ਰਾਪਰਟੀ ਟੈਕਸ ਵਗੈਰਾ ਹੈ।
ਇਹ ਜੋ ਮੁਲਾਜ਼ਮ ਹੈ ਸਰਕਾਰੀ, ਜੋ ਅਦਰ ਅਦਰ ਅਦਾਰਿਆਂ ਵਿੱਚ ਕੰਮ ਕਰਦੇ ਆ, ਅਗਰ ਉਹਨਾਂ ਨੂੰ ਛੁੱਟੀ ਨਹੀਂ ਹੁੰਦੀ ਤੇ ਵਰਕਿੰਗ ਡੇ ਵਾਲੇ ਦਿਨ ਉਹਨਾਂ ਤੋਂ ਇੱਥੇ ਕੰਮ ਨਹੀਂ ਹੁੰਦਾ, ਤੇ ਉਹਨਾਂ ਲਈ ਇਹ ਪਹਿਲ ਦੇ ਆਧਾਰ ਤੇ ਸਹੂਲਤ ਹੈ।
ਉਹਨਾਂ ਵਾਸਤੇ ਸਹੂਲਤ ਹੈ।
ਉਹਨਾਂ ਵਾਸਤੇ ਇਹ ਬਹੁਤ ਵੱਡੀ ਸਹੂਲਤ ਹੈ ਕਿ ਛੁੱਟੀ ਵਾਲੇ ਦਿਨ ਉਹ ਇੱਥੇ ਆ ਕੇ ਆਪਣਾ ਕੰਮ ਕਰਵਾ ਸਕਦੇ ਆ। ਜਿਵੇਂ ਆਧਾਰ ਦੇ ਵਿੱਚ ਚੇਂਜਿੰਗ ਕਰਾਉਣੀ ਹੈ ਜਾਂ ਆਧਾਰ ਨਵਾਂ ਅਪਲਾਈ ਕਰਨਾ ਹੈ ਤਾਂ ਜਾਂ ਹੋਰ ਬਿੱਲ ਜਮ੍ਹਾਂ ਕਰਵਾਉਣੇ ਆ, ਇਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਇਹ ਐਤਵਾਰ ਦਿੱਤੀਆਂ ਜਾਂਦੀਆਂ। ਤਾਂ ਤੁਹਾਡੇ ਦਫ਼ਤਰ ਦੀ ਜਿਹੜੀ ਛੁੱਟੀ ਉਹ ਕਿਹੜੇ ਵਾਰ?
ਸਾਡੀ ਸ਼ਨੀਵਾਰ।
ਅੱਛਾ, ਸ਼ਨੀਵਾਰ ਤੁਹਾਡੇ ਛੁੱਟੀ ਹੁੰਦੀ ਆ। ਤਾਂ ਸ਼ਨੀਵਾਰ ਬਹੁਤੇ ਦਫ਼ਤਰਾਂ ਵਿੱਚ ਵਰਕਿੰਗ ਡੇ ਹੁੰਦਾ ਤੇ ਤੁਹਾਡੇ ਛੁੱਟੀ ਹੁੰਦੀ।